ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਵੀਰੋ ਤੇ ਭੈਣੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੇਰਾ ਚੈਨਲ bebe de rasoi ਵਿੱਚ ਆਪਦਾ ਸਵਾਗਤ ਆ। ਤੇ ਅੱਜ bebe de rasoi ਦੇ ਵਿੱਚ ਆਪਾਂ ਬਣਾਉਣ ਜਾ ਰਹੇ ਹਾਂਗੇ Veg nuggets। ਇਹ ਬਣਾਉਣ ਦੇ ਲਈ ਆਪਾਂ ਨੂੰ ਆਲੂ ਲੈਤੇ ਨੇਗੇ ਤੇ ਨਾਲ ਆਪਾਂ ਬ੍ਰੈਡ ਲੈਤੇ ਨੇਗੇ। Veg nuggets ਬਣਾਉਣ ਦੇ ਲਈ ਆਪਾਂ ਚਾਰ ਆਲੂ ਲੈਤੇ ਨੇਗੇ। ਚਾਰ ਆਲੂ ਆਪਾਂ ਉਬਾਲ ਲਏ, ਉਬਾਲ ਕੇ ਇਹਨਾਂ ਨੂੰ ਆਪਾਂ ਆਦੇ ਲਈ ਇਸ ਤਰ੍ਹਾਂ ਮੈਸ਼ ਕਰ ਲਿਆ। ਤੇ ਆਪਾਂ ਇਹਦੇ 'ਚ ਪੰਜ ਛੇ ਹਾ ਲੈਤੇ ਨੇ ਬ੍ਰੈਡ, ਇਹ ਆਪਾਂ ਇਹਦੇ ਵਿੱਚ ਪਾਵਾਂਗੇ ਆਲੂਆਂ ਦੇ। ਤੇ ਇਹ ਆਪਾਂ ਹੁਣ ਤਿਆਰ ਕਰ ਲਈਏ ਇਸ ਤਰ੍ਹਾਂ। ਇਹਨੂੰ ਆਪਾਂ ਆਟੇ ਵਾਂਗੂ ਗੁੰਨਣਾਗਾ। ਵਿੱਚ ਆਪਾਂ ਆਹ ਪਾਵਾਂਗੇ। ਪਹਿਲਾਂ ਆਪਾਂ ਪਾਉਣਾ ਸਭ ਤੋਂ ਕਾਲੀ ਮਿਰਚ ਇਹਦੇ ਵਿੱਚ, ਜਿਹੜੀ ਮੇਨ ਜ਼ਰੂਰੀ ਹੈ ਕਾਲੀ ਮਿਰਚ, ਕਿਉਂਕਿ ਆਲੂ ਜਦੋਂ ਚੀਜ਼ ਆਲੂਆਂ ਵਾਲੀ ਬਣਾਉਣੀ ਹੋਵੇ ਤਾਂ ਕਾਲੀ ਮਿਰਚ ਵਿੱਚ ਜ਼ਰੂਰੀ ਆ। ਤੇ ਆਪਾਂ ਪਾਉਣੇ ਆ ਚਿੱਲੀ ਫਲੈਕਸ, ਇੱਕ ਚਮਚਾ ਆਪਾਂ ਚਿੱਲੀ ਫਲੈਕਸ ਦਾ ਪਾ ਲਿਆ। ਤੇ ਇਸ ਤੋਂ ਬਾਅਦ ਚ ਆਪਾਂ ਪਾਉਣੇ ਆ ਓਰਗੈਨੋ, ਤੇ ਇਹ ਵੀ ਆਪਾਂ ਇੱਕ ਚਮਚਾ ਪਾ ਲਾਂਗੇ, ਇਹਦਾ ਵੀ ਟੇਸਟ ਬਹੁਤ ਵਧੀਆ ਆਉਂਦਾ ਹੁੰਦਾ। ਤੇ ਹੁਣ ਆਪਾਂ ਪਾਵਾਂਗੇ ਨੂਣ, ਅੱਧਾ ਚਮਚਾ ਆਪਾਂ ਨੂਣ ਦਾ ਪਾ ਲਿਆ। ਤੇ ਹੁਣ ਆਪਾਂ ਪਾਵਾਂਗੇ ਇਹਦੇ 'ਚ ਅੱਧਾ ਚਮਚਾ ਪਾਤਾ ਆਪਾਂ ਮੈਂ ਧਨੀਆ ਪਾਊਡਰ ਦਾ। ਇਹ ਸਾਰਾ ਕੁਝ ਪਾਉਣ ਤੋਂ ਬਾਅਦ ਵਿੱਚ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਬ੍ਰੈਡ। ਬ੍ਰੈਡ ਆਪਾਂ ਗੁੰਨਣੇ ਨੇ, ਇਹ ਆਪਾਂ ਹਿਸਾਬ ਦੇ ਨਾਲ ਹੀ ਪਾਵਾਂਗੇ। ਤੇ ਇੱਕ ਚਮਚਾ ਪਾਉਣੇ ਹੈਗੇ ਆਪਾਂ ਕੌਰਨ ਸਟ੍ਰਚ ਦਾ, ਇੱਕ ਚਮਚਾ। ਤੇ ਇਹਨੂੰ ਆਪਾਂ ਹੁਣ ਸਾਰੇ ਕਾਸੇ ਨੂੰ ਮਿਕਸ ਕਰਕੇ ਗੁੰਨ ਲੈਣਾ ਚੰਗੀ ਤਰ੍ਹਾਂ। ਇਹ ਬ੍ਰੈਡ ਆਪਾਂ ਓਨੇ ਓਨੇ ਹੀ ਪਾਵਾਂਗੇ ਜਿੰਨੇ ਆਪਾਂ ਨੂੰ ਲੋੜ ਪਊ ਇਹਦੇ ਵਿੱਚ ਪਾਉਣ ਦੀ। ਇਹ ਆਪਣਾ ਇਸ ਤਰ੍ਹਾਂ ਕਰਕੇ ਨਾ ਆਪਾਂ ਚੰਗੀ ਤਰ੍ਹਾਂ ਘੋਲਣਾ ਹੈ, ਆਟੇ ਵਾਂਗੂ ਚੰਗੀ ਤਰ੍ਹਾਂ ਗੁੰਨਣਾ ਆਪਾਂ ਵਿੱਚ ਇਹ ਆਲੂਆਂ ਦੇ, ਜਿਹੜਾ ਚੰਗੀ ਤਰ੍ਹਾਂ ਮਿਕਸ ਹੋ ਜਾਏ ਆਲੂਆਂ ਦੇ ਵਿੱਚ ਆਪਣੇ ਬ੍ਰੈਡ। ਤੇ ਆਪਣੇ ਇੰਨੇ ਕੁ ਬ੍ਰੈਡ ਬਚ ਗਏ, ਪੰਜ ਛੇ ਬ੍ਰੈਡ ਲੈਤੇ ਸੀ ਆਪਾਂ, ਪੀਸੇ ਸੀਗੇ, ਇੰਨੇ ਕੁ ਬਚ ਗਏ, ਇਹ ਆਪਣੇ ਫੇਰ ਕੰਮ ਆ ਜਾਣਗੇ। ਕਈ ਵਾਰ ਨਾ ਆਲੂ ਜ਼ਿਆਦਾ ਢਿੱਲੇ ਹੁੰਦੇ ਨੇਗੇ, ਉਦੋਂ ਫਿਰ ਚੀਜ਼ ਜ਼ਿਆਦਾ ਪੈ ਜਾਂਦੀ ਆ। ਕਈ ਵਾਰ ਆਲੂ ਵਧੀਆ ਹੁੰਦੇ ਨੇ ਕਿ ਆਪਣੇ, ਕਿ ਆਲੂਆਂ ਦੇ ਬੀਆਂ 'ਚ ਹੀ ਫਰਕ ਹੁੰਦਾ ਥੋੜ੍ਹਾ ਬਹੁਤਾ।
ਤੇ ਇਹ ਆਪਣਾ ਹੁਣ ਆਟਾ ਰੈਡੀ ਹੈਗਾ ਤੇ ਇਹ ਆਪਾਂ ਇੱਕ ਸਾਈਡ ਤੇ ਰੱਖ ਦਿੰਨੇ ਹੈਗੇ। ਹੁਣ ਆਪਾਂ ਗਾਹਾਂ ਵਾਲਾ ਪ੍ਰੋਸੈਸ ਸ਼ੁਰੂ ਕਰਦੇ ਹਾਂ। ਇਹ ਆਪਾਂ ਕੌਰਨ ਸਟਾਰਚ ਦਾ ਘੋਲ ਤਿਆਰ ਕਰਨਾਗਾ ਆਪਣਾ ਕ੍ਰਿਸਪੀ ਕਰਨ ਦੇ ਲਈ। ਤੇ ਇਹ ਆਪਾਂ ਦੋ ਤਿੰਨ ਚਮਚੇ ਲੈ ਲਏ ਤੇ ਇਹਨੂੰ ਆਪਾਂ ਹੁਣ ਪਾਣੀ ਪਾ ਕੇ ਇਹਦਾ ਘੋਲ ਤਿਆਰ ਕਰਾਂਗੇ। ਇਹਨੂੰ ਆਪਾਂ ਘੋਲ ਲੈਣਾ ਚੰਗੀ ਤਰ੍ਹਾਂ ਤੇ ਇਹਦੇ ਵਿੱਚ ਵੀ ਆਪਾਂ ਚਿੱਲੀ ਫਲੈਕਸ ਪਾਉਣੀ ਨਾਲੇ ਤਾਂ, ਤੇ ਨਾਲੇ ਆਪਾਂ ਇਹਦੇ ਵਿੱਚ ਥੋੜਾ ਜਿਹਾ ਨੂਣ ਪਾਉਣਾਗਾ। ਉਹ ਵੀ ਮੈਂ ਲੈ ਲਵਾਂ ਚਿੱਲੀ ਫਲੈਕਸ ਤੇ ਨੂਣ। ਥੋੜੀ ਜਿਹੀ ਆਪਾਂ ਟੈਸਟ ਨਾਲ ਚਿੱਲੀ ਫਲੈਕਸ ਲੈ ਲਈ ਤੇ ਥੋੜਾ ਜਿਹਾ ਆਪਾਂ ਨੂਣ ਲੈ ਲਿਆ। ਇਹ ਟੈਸਟ ਜਿਹੜੇ ਇਹ ਉੱਪਰ ਲੱਗੂ ਨਾ ਜਾ ਕੇ, ਉਹ ਟੈਸਟ ਬਹੁਤ ਸੋਹਣਾ ਦੇ ਦੇਣਗੇ ਇਹ। ਹੁਣ ਆਪਾਂ ਇਹ ਵੀ ਘੋਲ ਤਿਆਰ ਕਰ ਲਿਆ। ਤੇ ਇੱਧਰ ਆਪਾਂ ਬ੍ਰੈਡਾਂ ਨੂੰ ਭੁੰਨ ਕੇ ਰੱਖ ਲਿਆ। ਆਪਾਂ ਛੇ ਸੱਤ ਬ੍ਰੈਡ ਲੈਤੇ ਨੇਗੇ, ਇਹਦਾ ਚੂਰਾ ਬਣਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲਿਆ ਆਪਾਂ। ਤੇ ਕਿਉਂਕਿ ਇਹ ਬਾਜ਼ਾਰ 'ਚ ਵੀ ਮਿਲ ਜਾਂਦਾ ਬਣਿਆ ਬਣਾਇਆ, ਤੇ ਆਪਾਂ ਘਰ ਹੀ ਬ੍ਰੈਡ ਦੇ ਵਿੱਚੋਂ ਇਹਨੂੰ ਲੈ ਕੇ ਬ੍ਰੈਡ ਪੀਸ ਕੇ ਇਹਨੂੰ ਭੁੰਨ ਲਿਆ। ਤੇ ਹੁਣ ਆਪਾਂ ਅਗਲਾ ਪ੍ਰੋਸੈਸ ਸ਼ੁਰੂ ਕਰਦੇ ਹਾਂ। ਦੇਖੋ ਜੀ, ਆਪਾਂ ਇਸ ਤਰ੍ਹਾਂ ਪਹਿਲਾਂ ਗੋਲੀ ਬਣਾ ਲੈਣੀ, ਗੋਲ ਤਰ੍ਹਾਂ ਦੀ ਗੋਲੀ ਬਣਾ ਕੇ ਇਹਦੇ ਵਿੱਚ ਟੋਆ ਲੈ ਲੈਣਾ ਇਸ ਤਰ੍ਹਾਂ, ਤੇ ਆਪਾਂ ਇਹਦੇ ਵਿੱਚ ਧਰ ਦੇਣਾ ਪੀਸ। ਆਪਾਂ ਇਹਨੂੰ ਐਂ ਬੰਦ ਕਰ ਦੇਣਾਗਾ। ਆਪਾਂ ਪਨੀਰ ਦਾ ਪੀਸ ਆਪਾਂ ਇਹਦੇ ਵਿੱਚ ਧਰਤਾ, ਧਰ ਕੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਗੋਲ ਬਣਾ ਲੈਣੇ ਆ, ਇਸ ਤਰ੍ਹਾਂ ਇਸ ਤਰ੍ਹਾਂ ਗੋਲ ਬਣਾ ਲੈਣਾ, ਇਸ ਤਰ੍ਹਾਂ। ਹਾਂ, ਇਹ ਗੋਲ ਬਣ ਜਾਣਗੇ ਪੂਰੇ ਵਧੀਆ, ਇਹ ਇਸ ਤਰ੍ਹਾਂ। ਆ ਦੇਖੋ, ਤੇ ਆਪਾਂ ਹੁਣ ਪਹਿਲਾਂ ਗੋਲ ਕਰ ਕਰ ਰੱਖ ਲਈਏ ਪੀਸ ਵਿੱਚ ਪਾ ਪਾ ਕੇ। ਆ ਦੇਖੋ ਭੈਣੇ, ਜਿੰਨੇ ਆਪਣੇ nuggets ਬਣਨੇ ਸੀਗੇ ਉਹ ਸਾਰੇ ਦੇ ਸਾਰੇ ਬਣ ਕੇ ਰੈਡੀ ਨੇਗੇ। ਜਿੰਨਾ ਕੁ ਆਪਣਾ ਆਟਾ ਸੀਗਾ ਆਪਾਂ ਫੈਮਿਲੀ ਦੇ ਹਿਸਾਬ ਤੇ ਬਣਾਏ ਨੇਗੇ, ਤੁਸੀਂ ਆਪਦੀ ਫੈਮਿਲੀ ਦੇ ਹਿਸਾਬ ਤੇ ਘੱਟ ਵੱਧ ਬਣਾ ਸਕਦੇ ਹੋਗੇ। ਤੇ ਇਹ ਆਪਾਂ ਹੁਣ ਇਹਦੇ ਵਿੱਚ ਡਿਪ ਕਰਾਂਗੇ ਜਿਹੜਾ ਆਪਾਂ ਘੋਲ ਤਿਆਰ ਕੀਤਾ ਸੀਗਾ ਇਸ ਤਰ੍ਹਾਂ। ਤੇ ਫਿਰ ਆਪਾਂ ਜਿਹੜਾ ਆਹ ਪਾਊਡਰ ਬਣਾਇਆ ਸੀਗਾ ਬ੍ਰੈਡਾਂ ਦਾ, ਇਹਦੇ ਨਾਲ ਇਹਨੂੰ ਇਸ ਤਰ੍ਹਾਂ ਕਰਾਂਗੇ। ਆਹ ਦੇਖੋ, ਇਹਦੇ ਨਾਲ ਆਪਣੇ ਕ੍ਰਿਸਪੀ ਕ੍ਰਿਸਪੀ ਬਣਨਗੇ ਇਸ ਤਰ੍ਹਾਂ। ਇਹ ਆਪਾਂ ਐਂ ਨਾਲ ਆਪਾਂ ਹੱਥ ਦੇ ਮਦਦ ਦੇ ਨਾਲ ਨਾ ਐਂ ਕਰ ਦੇਣਾਗਾ, ਤੇ ਕਿਉਂਕਿ ਇਹ ਨਾਲ ਲੱਗ ਜੇ ਜਮਾ। ਆਪਾਂ ਇਸ ਤਰ੍ਹਾਂ। ਤੇ ਤੁਹਾਨੂੰ ਇੱਕ ਹੋਰ ਦਿਖਾ ਦਿੰਨੇ ਹੈਗੇ, ਫਿਰ ਆਪਾਂ ਸਾਰੇ ਦੇ ਸਾਰੇ ਇਸੇ ਤਰ੍ਹਾਂ ਹੀ ਰੈਡੀ ਕਰਕੇ ਰੱਖ ਲਾਂਗੇ। ਫਿਰ ਬਸ ਆਪਾਂ ਤਲਨੇ ਹੀ ਨੇਗੇ। ਤੇ ਪਾ ਦੇਗੇ ਇਸ ਤਰ੍ਹਾਂ, ਐਂ ਇਹਨੂੰ ਹੱਥ ਦੇ ਨਾਲ ਐਂ ਕਰ ਲਓ।
ਆਪਾਂ ਹੁਣ ਸਾਰੇ ਐ ਕਰ ਲਈਏ। ਦੇਖੋ ਜੀ, ਆਪਾਂ ਸਾਰੇ ਇਹ ਪਹਿਲਾਂ ਉਹ ਘੋਲ ਦੇ ਵਿੱਚ, ਫਿਰ ਆਪਾਂ ਬ੍ਰੈਡਾਂ ਦੇ ਘੋਲ ਦੇ ਵਿੱਚ ਇਹਨਾਂ ਨੂੰ ਕਰਕੇ ਤਿਆਰ। ਆ ਨਟਸ ਬਿਲਕੁਲ ਆਪਣੇ ਰੈਡੀ ਨੇਗੇ। ਤੇ ਹੁਣ ਆਪਾਂ ਆਪਣਾ ਤੇਲ ਗਰਮ ਹੁੰਦਾ ਗਾ ਤੇ ਬਸ ਆਪਾਂ ਇਹਦੇ ਵਿੱਚ ਪਾਉਣੇ ਆਗੇ ਤੇ ਤਲਦੇ ਆ। ਹਾਂਜੀ, ਆਪਾਂ ਪਾਤਾ ਪਹਿਲਾ ਪੂਰ ਤੇ ਇੱਕ ਪੂਰ ਆਪਣਾ ਹੋਰ ਹੋਊਗਾ, ਆਪਣੇ ਦੋ ਪੂਰ ਹੋਣਗੇ। ਇਹ ਆਪਾਂ ਸਲੋ ਕਰਕੇ ਇਹਨਾਂ ਨੂੰ ਚੰਗੀ ਤਰ੍ਹਾਂ ਪਕਾਵਾਂਗੇ। ਦੇਖੋ, ਚੰਗੀ ਤਰ੍ਹਾਂ ਇਹ ਪੱਕ ਜਾਣਗੇ ਤੇ ਫਿਰ ਤੁਹਾਨੂੰ ਪੂਰ ਜਦੋਂ ਕੱਢਾਂਗੇ, ਕੱਢ ਕੇ ਦਿਖਾਵਾਂਗੇ। ਆ ਦੇਖੋ, ਇਸ ਤਰ੍ਹਾਂ ਆਪਾਂ ਇਹਨਾਂ ਨੂੰ ਛੇਤੀ ਸੇੜਨਾ ਨੀਗਾ, ਇੱਕ ਸਾਈਡ ਪੂਰੀ ਵਧੀਆ ਪੱਕ ਜੇ, ਇੱਕ ਕ੍ਰਿਸਪੀ ਕ੍ਰਿਸਪੀ ਬਣਨਗੇ ਪੂਰੇ ਵਧੀਆ। ਤੇ ਆਪਣਾ ਪਹਿਲਾ ਪੂਰ ਭੈਣੇ ਬਸ ਤਿਆਰ ਹੀ ਹੈਗਾ, ਬਣਨ ਵਾਲਾ ਹੀ ਹੈਗਾ। ਤੇ ਇਸੇ ਤਰ੍ਹਾਂ ਤੁਸੀਂ ਘਰੇ ਵੀ ਟਰਾਈ ਕਰਿਆ ਕਰੋ ਤੇ ਬਣਾ ਕੇ ਕਮੈਂਟ ਕਰਿਆ ਕਰੋ ਮੇਰੇ ਵੀਡੀਓ ਦੇ ਉੱਤੇ। ਜੇ ਤੁਸੀਂ ਕੋਈ ਵੀ ਰੈਸਪੀ ਲੈਣੀ ਹੈਗੀ ਤੇ ਤੁਸੀਂ ਮੈਨੂੰ ਭੈਣੇ ਦੱਸ ਦਿਆ ਕਰੋ ਵੀ ਭੈਣੇ ਅਸੀਂ ਆਹ ਰੈਸਪੀ ਲੈਣੀ ਹੈਗੀ, ਤੇ ਆਪਾਂ ਉਹੀ ਤੁਹਾਨੂੰ ਰੈਸਪੀ ਦੇਵਾਂਗੇ। ਤੇ ਕਿਉਂਕਿ ਹੁਣ ਮੂਹਰੇ ਤਿਉਹਾਰ ਤਿਉਹਾਰ ਵੀ ਆਪਣੇ ਆ ਰਹੇ ਨੇਗੇ ਤੇ ਦੁਸਹਿਰਾ, ਦੀਵਾਲੀ ਹੈ ਨਾ, ਨਰਾਤੇ ਚੱਲ ਪੈਣੇ ਨੇਗੇ, ਤੇ ਤੁਹਾਨੂੰ ਜਿਹੜੀ ਵੀ ਚੀਜ਼ ਦੀ ਲੋੜ ਹੋਈ ਉਹ ਤੁਸੀਂ ਦੱਸ ਸਕਦੇ ਹੋਗੇ, ਆਪਾਂ ਫਿਰ ਉਹੀ ਚੀਜ਼ ਬਣਾਵਾਂਗੇ। ਤੇ ਆਪਣਾ ਪਹਿਲਾ ਪੂਰ ਬਸ ਰੈਡੀ ਹੋਣ ਵਾਲਾ ਹੀ ਹੈਗਾ ਤੇ ਆਪਾਂ ਪਹਿਲਾ ਪੂਰ ਕੱਢਦੇ ਹਾਂ। ਤੇ ਆ ਦੇਖੋ ਕਿੰਨਾ ਵਧੀਆ ਬਣੀ ਜਾਂਦਾ ਆਪਣਾ ਗੋਲਡਨ ਗੋਲਡਨ, ਦੇਖੋ ਕਿੰਨੇ ਵਧੀਆ ਕਲਰ ਆਉਂਦਾ। ਹਜੇ ਆਪਾਂ ਇਹਨਾਂ ਨੂੰ ਹੋਰ ਪਕਾਉਣਾਗਾ। ਦੇਖੋ ਭੈਣੇ, ਪਹਿਲਾ ਪੂਰ ਆਪਣਾ ਕਿੰਨਾ ਸੋਹਣਾ, ਤੁਹਾਨੂੰ ਸੁਣਦੀ ਹੋਣੀ ਆਵਾਜ਼ ਵੀਡੀਓ ਦੇ ਵਿੱਚ, ਕ੍ਰਿਸਪੀ ਕ੍ਰਿਸਪੀ ਬਣਿਆਗਾ। ਦੇਖੋ ਦੇਖੋ, ਹੁਣ ਆਪਾਂ ਇਸੇ ਤਰ੍ਹਾਂ ਹੀ ਦੂਜਾ ਪੂਰ ਪਾ ਦਿੰਨੇ ਆਗੇ। ਇਹ ਭੈਣੇ ਤੁਸੀਂ ਇਹਦੀ ਫੈਮਿਲੀ ਦੇ ਹਿਸਾਬ ਤੇ ਘੱਟ ਵੱਧ ਬਣਾ ਸਕਦੇ ਹੋ। ਜਿਵੇਂ ਆਪਾਂ ਚੀਜ਼ ਲੈਤੀ ਹੈ, ਤੁਸੀਂ ਜਿਵੇਂ ਆਪਾਂ ਵੱਧ ਬਣਾਵੋਗੇ ਤੁਸੀਂ ਉਸੇ ਤਰ੍ਹਾਂ ਉਹ ਚੀਜ਼ ਦੀ ਉਹ ਚੀਜ਼ ਨੂੰ ਵੱਧ ਲੈ ਲਿਓ। ਜੇ ਤੁਸੀਂ ਇਦੋਂ ਘੱਟ ਬਣਾਵੋਗੇ ਤੇ ਚੀਜ਼ ਨੂੰ ਘੱਟ ਲੈ ਲਿਓ। ਆਪਾਂ ਸਾਰੀ ਚੀਜ਼ ਤੁਹਾਨੂੰ ਦਿਖਾਈ ਹੈ, ਆਪਾਂ ਕਿਹੜੀ ਕੀ ਚੀਜ਼ ਕਿੰਨੀ ਪਾਈ ਹੈ, ਕਿਹੜੀ ਚੀਜ਼ ਕਿੰਨੀ ਪਾਈ ਆ, ਤੁਹਾਨੂੰ ਦੱਸੀ ਹੈ ਪ੍ਰੋਪਰ ਵੀਡੀਓ ਦੇ ਵਿੱਚ, ਤੇ ਤੁਸੀਂ ਇਸੇ ਤਰ੍ਹਾਂ ਹੀ ਲੈ ਸਕਦੇ ਹੋਗੇ। ਆਹ ਦੇਖੋ, ਤੁਹਾਨੂੰ ਆਪਾਂ ਦਿਖਾਉਣੇ ਹੈਗਾ ਵੀ ਇਹ ਕਿੰਨਾ ਕ੍ਰਿਸਪੀ ਬਣਿਆ ਹੈਗਾ। ਆਹ ਦੇਖੋ ਭੈਣੇ, ਦੇਖੋ ਦੇਖੋ ਕਿੰਨਾ ਕ੍ਰਿਸਪੀ ਬਣਿਆਗਾ। ਆਵਾਜ਼ ਆਉਂਦੀ ਤੁਹਾਨੂੰ, ਤੇ ਇੰਨਾ ਇਹ ਕ੍ਰਿਸਪੀ ਬਣਿਆਗਾ। ਦੇਖੋ, ਆਪਣੇ ਇਹ ਬਣਾ ਲੈਂਦੇ, ਬਣਾ ਕੇ ਆਪਾਂ ਪਲੇਟ ਸਜਾ ਲਈ। ਤੇ ਇਹ ਹੁਣ ਦੇਖੋ ਭੈਣੇ ਕਿੰਨੇ ਵਧੀਆ ਨੇਗੇ, ਤੇ ਆਪਾਂ ਤੁਹਾਨੂੰ ਤੋੜ ਕੇ ਦਿਖਾਉਣੇ ਆਂਗੇ। ਆ ਦੇਖੋ ਕਿੰਨਾ ਵਧੀਆ ਹੈਗਾ ਵਿੱਚ ਬਣਿਆ। ਤੇ ਇਸ ਤਰ੍ਹਾਂ ਤੁਸੀਂ ਬਣਾਇਓ ਭੈਣੇ, ਬਣਾ ਕੇ ਘਰੇ ਬੱਚਿਆਂ ਨੂੰ ਖਵਾਇਓ, ਆਪ ਖਾਇਓ। ਤੇ ਅਸੀਂ ਵੀ ਖਾਂਦੇ ਹਾਂ ਭੈਣੇ, ਤੁਸੀਂ ਵੀ ਖਾਵੋ ਸਾਡੇ ਨਾਲ ਨਾਲ। ਤੇ ਮੇਰਾ ਵੀਡੀਓ ਦੇਖਣ ਦੇ ਲਈ ਭੈਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਘੰਟੀ ਦਾ ਬਟਨ ਦਬਾ ਲਓ, ਤੁਹਾਨੂੰ ਨੋਟੀਫਿਕੇਸ਼ਨ ਮਿਲ ਜਾਇਆ ਕਰੇ। ਸਵੇਰ ਨੌ ਵਜੇ ਆਪਣੀ ਵੀਡੀਓ ਆਉਂਦੀ ਹੈਗੀ। ਤੇ ਲਾਈਕ ਕਰੋ, ਕਮੈਂਟ ਸੋਹਣੇ ਸੋਹਣੇ ਕਰਿਆ ਕਰੋ ਭੈਣੇ। ਚੰਗਾ ਮਾੜਾ ਤੁਹਾਨੂੰ ਵਧੀਆ ਲੱਗਦੀ ਚੀਜ਼ ਚੰਗਾ ਕਰਿਆ ਕਰੋ ਭੈਣੇ, ਨਹੀਂ ਵਧੀਆ ਲੱਗਦੀ ਤੁਸੀਂ ਮੈਨੂੰ ਦੱਸਿਆ ਕਰੋ ਵੀ ਭੈਣੇ ਇਹ ਚੀਜ਼ ਵਧੀਆ ਨਹੀਂ ਬਣੀ ਤੁਹਾਡੀ, ਤੇ ਮੈਨੂੰ ਵੀ ਫਿਰ ਗਾਂਹ ਨੂੰ ਪਤਾ ਲੱਗਦਾ ਹੈ ਨਾ, ਤੇ ਮੇਰਾ ਹੌਸਲਾ ਵਧੂਗਾ ਭੈਣੇ। ਤੇ ਚੰਗਾ ਭੈਣੇ, ਆਪਣੀ ਵੀਡੀਓ ਦੇਖਣ ਦੇ ਲਈ ਤੁਹਾਡਾ ਧੰਨਵਾਦ ਬਹੁਤ ਬਹੁਤ। ਤੇ ਮਿਲਦੇ ਆ ਕੱਲ੍ਹ ਨੂੰ ਨਵੀਂ ਰੈਸਪੀ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਤੇ ਤਦ ਤੱਕ ਲਈ ਸਤਿ ਸ੍ਰੀ ਅਕਾਲ।